ਇਿੱਦੀ ਜੋੜ ਮਿਲ ਨੂੰ ਲੈ ਕੇ ਪੰਜਾਬ ਸੀਐਮ ਭਗਵੰਤ ਮਾਨ ਨੇ ਫਤਿਹਗੜ੍ਹ ਸਾਹਿਬ ਦੇ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਤੇ ਉਸ ਮਗਰੋਂ ਉਹਨਾਂ ਨੇ ਟਵੀਟ ਕੀਤਾ ਕਿ ਮੈਂ ਸੰਗਤਾਂ ਨੂੰ ਅਪੀਲ ਕਰਦਾ ਕਿ ਇਸ ਵਾਰ ਪਹਿਲੀ ਵਾਰ ਹੋਵੇਗਾ ਕਿ ਛੋਟੇ ਸੈਭ ਜਹਾਦਿਆਂ ਦੀ ਸ਼ਹੀਦੀ ਸਮੇ 27 ਦਸੰਬਰ ਨੂੰ ਸਵੇਰੇ 10 ਵਜੇ ਤੋਂ 10 ਵਜ ਕੇ 10 ਮਿੰਟ ਤੱਕ ਇੱਕ ਮਾਤਮੀ ਬੈਗਲ বাজਾਇਆ ਜਾਵੇਗਾ ਤੁਸੀਂ ਜਿੱਥੇ ਵੀ ਹੋਵੋਗੇ ਉੱਥੇ ਖੜ ਕੇ ਅਦੁੱਤੀ ਸ਼ਹਾਦਤ ਨੂੰ ਨਮਨ ਕਰੋ ਇਸ ਤੇ ਹੁਣ ਐਸਜੀਪੀਸੀ ਨੇ ਸਵਾਲ ਚੱਕ ਦਿੱਤੇ ਨੇ ਜਿਸ ਮਗਰੋਂ ਐਸਜੀਪੀਸੀ ਪ੍ਰਧਾਨ ਧਾਮੀ ਨੇ ਵੀ ਕਿਹਾ ਕਿ ਮੁੱਖ ਮੰਤਰੀ ਜੀ ਦਸਮ ਪਾਤ ਸ਼ਾਇਦ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੱਕ ਸੱਚ ਤੇ ਧਰਮ ਦੀ ਰੱਖਿਆ ਲਈ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਨਾ ਕਿ ਕੋਈ ਮਾਤਮੀ ਘਟਨਾ ਸਾਹਿਬਜ਼ਾਦਿਆਂ ਦੀ ਉਮਰ ਭਾਵੇਂ ਘੱਟ ਸੀ ਪਰੰਤੂ ਉਹਨਾਂ ਦੀ ਦਲੇਰੀ ਅਤੇ ਸਿੱਖੀ ਪ੍ਰਤੀ ਨਿਰਣਤਾ ਪ੍ਰੋਤ ਉਮਰ ਤੋ ਕੱਟ ਨਹੀਂ ਸਾਹਿਬਜ਼ਾਦਿਆਂ ਨੇ ਚੜ੍ਹਦੀ ਕਲਾ ਨਾਲ ਸ਼ਹਾਦਤ ਪ੍ਰਵਾਨ ਕੀਤੀਆਂ ਤੁਹਾਡੇ ਵੱਲੋਂ ਮਾਤਮੀ ਵਿਗਲ ਵਜਾਉਣ ਦਾ ਪ੍ਰੋਗਰਾਮ ਗੁਰਮਤ ਸਦਾਨਾ ਦੇ ਵਿਰੁੱਧ ਹੈ ਇਸ ਲਈ ਇਸ ਨੂੰ ਤੁਰੰਤ ਵਾਪਸ ਲਓ ਇਸ ਤੋਂ ਬਾਅਦ ਹੁਣ SGPC ਦਾ ਬਿਆਨ ਵੀ ਸਾਹਮਣੇ ਆਇਆ ਹੈ ਉਹਨਾਂ ਦਾ ਕਹਿਣਾ ਹੈ ਕਿ ਇਹ ਮਾਤਮੀ ਵਿਗਲ ਜੋ ਭਗਵੰਤ ਮਾਨ ਵੱਲੋਂ ਐਲਾਨ ਕੀਤਾ ਗਿਆ ਉਹ ਗੁਰ ਮਰਿਆਦਾ ਦੇ ਉਲਟ ਹੈ ਤੁਹਾਨੂੰ ਵੀ ਸੁਣਾਉਣੇ ਆ ਕੀ ਕਹਿਣਾ SGPC ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਹਿਬਜ਼ਾਦਿਆਂ ਦੇ ਸ਼ਹਾਦਤ ਦਿਨ ਬਣਾਏ ਜਾ ਰਹੇ ਆ ਜਿਹੜਾ ਸ਼ਹੀਦੀ ਸਪਤਾਹ ਜਿਸ ਦੇ ਵਿੱਚ ਗੁਰਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸਮੁੱਚਾ ਪਰਿਵਾਰ ਜ਼ਬਰ ਤੇ ਜ਼ੁਲਮ ਦੇ ਖਿਲਾਫ ਸ਼ਹਾਦਤ ਦਾ ਜੰਮ ਪੀਤਾ ਉਹਨਾਂ ਸਮਿਆਂ ਨੂੰ ਕੌਮ ਆਪਣੇ ਰਵੈਇਤਾਂ ਦੇ ਮੁਤਾਬਕ ਬਣਾਉਂਦੀ ਆ ਚਮਕੌਰ ਸਾਹਿਬ ਵਿਖੇ ਤੇ ਜਾਂ ਫਤਿਹਗੜ੍ਹ ਸਾਹਿਬ ਵਿਖੇ ਜਿਹੜੇ ਸਮਾਗਮ ਜਿਹੜੇ ਵੱਡੇ ਪੱਧਰ ਤੇ ਮਨਾਏ ਜਾਂਦੇ ਆ ਆ ਅੱਜ ਪੰਜਾਬ ਦੀ ਸਰਕਾਰ ਵੱਲੋਂ ਇੱਕ ਐਲਾਨ ਕੀਤਾ ਗਿਆ ਕਿ ਮਾਤਮੀ ਬਿਗਲ ਜਿਹੜੇ ਆ ਉਹ 28 ਤਰੀਕ ਨੂੰ 10 ਮਿੰਟ ਵਾਸਤੇ ਜਿਹੜੇ ਮਨਾਏ ਜਾਣੇ ਆ ਇਸ ਦੇ ਬਾਰੇ ਦੇ ਵਿੱਚ ਪੰਥ ਦੀਆਂ ਜਿਹੜੀਆਂ ਸ਼ਖਸੀਅਤਾਂ ਜਿਹੜੇ ਸਿਆਣੇ ਲੋਕ ਗਿਆਨੀ ਪੁਰਸ਼ ਉਹਨਾਂ ਨੇ ਵਿਚਾਰ ਕੀਤੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰੰਤ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇੱਕ ਟਵੀਟ ਕੀਤਾ ਕਿ ਜਿਹੜਾ ਸਿੱਖਾਂ ਦੇ ਅੰਦਰ ਜਿਹੜੀ ਰਵਾਇਤ ਆ ਉਹ ਮਾਤਮ ਜਾਂ ਸੋਗ ਦੀ ਨਹੀਂ ਹੁੰਦੀ ਜਿਹੜੀ ਵੀ ਸ਼ਹਾਦਤ ਆ ਉਹ ਆਪਣੇ ਆਪ ਦੇ ਵਿੱਚ ਚੜ੍ਹਦੀ ਕਲਾ ਦੇਖੋ ਇਸ ਗੱਲ ਦਾ ਪ੍ਰਤੀਕ ਹੈ ਕਿ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਹੱਥੀਂ ਆਪਣੇ ਲਾਲਾਂ ਨੂੰ ਜਦੋਂ ਜੰਗ ਦੇ ਮੈਦਾਨ ਵਿੱਚ ਤੋਰਦੇ ਆ ਜਦੋਂ ਸ਼ਤ ਦਾ ਜਾਮ ਪੀਂਦੇ ਆ ਤੇ ਉਹਨਾਂ ਉਹ ਜਕਾਰੇ ਛੜਦੇ ਆ ਦੂਸਰਾ ਜਦੋਂ ਛੋਟੇ ਸਾਹਿਬਜ਼ਾਦੇ ਵੱਡੀ ਗੱਲ ਕਰਦੇ ਆ ਉਹ ਛੋਟੀਆਂ ਗਿੰਦਾਾਂ ਤੇ ਵੱਡੇ ਸਾਕੇ ਜਿਹੜੇ ਆਪਾਂ ਸਾਰੇ ਇਸ ਗੱਲ ਨੂੰ ਯਾਦ ਕਰਦੇ ਆ ਜਦੋਂ ਉਹਦੀ ਖਬਰ ਨੂਰਾ ਮਾਹੀ ਉਹਨਾਂ ਨੂੰ ਲੰਮੇ ਜੜਪਰੇ ਵਿੱਚ ਦਿੰਦਾ ਤੇ ਗੁਰੂ ਸਾਹਿਬ ਗੁਰੂ ਦਾ ਸ਼ੁਕਰ ਕਰਦੇ ਆ ਕਿ ਮੈਂ ਆਪਣਾ ਜਿਹੜਾ ਜਿਹੜਾ ਸਰਬੰਸੀ ਉਹ দান ਕਰਕੇ ਮੈਂ ਤੁਹਾਡੇ ਚਲਨਾਂ ਦੇ ਵਿੱਚ ਮੈਂ ਆਪਣੇ ਆਪ ਸੁਰਖਰੂ ਹੋ ਗਿਆ। ਸੋ ਸ਼ਹਾਦਤ ਜਿਹੜੀ ਆ ਗੁਰਤੇਗ ਬਹਾਦਰ ਜੀ ਮਹਾਰਾਜ ਦੀ ਸ਼ਹਾਦਤ ਇੱਕ ਮਾਤਮ ਨਹੀਂ ਹੈਗੀ। ਉਹ ਆਪਣੇ ਆਪ ਦੇ ਵਿੱਚ ਜ਼ਬਰ ਤੇ ਜ਼ੁਲਮ ਦੇ ਖਿਲਾਫ ਇੱਕ ਵੱਡਾ ਧਾਰਾ। ਸੋ ਅਸੀਂ ਤਾਂ ਇਹ ਜਿਹੜੇ ਸ਼ਹੀਦੀ ਦਿਹਾੜੇ ਆ ਇਹ ਨਗਾਰਿਆਂ ਦੀ ਤੇ ਕੌਮੀ ਜਕਾਰਿਆਂ ਦੀ ਗੂੰਜ ਦੇ ਵਿੱਚ ਜਿਹੜੇ ਇਹ ਇਹ ਆ ਮਨਾਏ ਜਾਂਦੇ ਆ। ਸੋ ਅਸੀਂ ਇਹ ਗੱਲ ਦੱਸਣੀ ਕਿਉਂਨੇ ਆ ਪੰਜਾਬ ਦੀ ਸਰਕਾਰ ਨੂੰ ਕਿ ਸਰਕਾਰਾਂ ਇਹ ਇਨਾਂ ਵਿੱਚ ਸ਼ਾਮਲ ਰਹਿੰਦੀਆਂ ਨੇ ਪੰਥਕ ਸਰਕਾਰਾਂ ਜਦੋਂ-ਜਦੋਂ ਵੀ ਰਹੀਆਂ ਉਹਨਾਂ ਨੇ ਵੱਡੇ ਇਸ ਇਨਾਂ ਸਮੇਂ ਤੇ ਸਮਾਗਮ ਕੀਤੇ ਸ਼ਤਾਬ ਦੀਆਂ ਮਨਾਈਆਂ ਵੱਡਾ ਯੋਗਦਾਨ ਪਾਇਆ ਕਿਸੇ ਦੇ ਮਨ ਵਿੱਚ ਵੀ ਜਿਹੜੀ ਜਿਹੜੀ ਸ਼ਹਾਦਤ ਹੈ ਕੁਰਬਾਨੀ ਹੈ ਗੁਰੂ ਸਾਹਿਬ ਦੇ ਪਰਿਵਾਰ ਦੀ ਉਸ ਦੇ ਲਈ ਸ਼ਰਧਾ ਸਤਕਾਰ ਹੋ ਸਕਦਾ ਤੇ ਹੋਣਾ ਵੀ ਚਾਹੀਦਾ ਤੇ ਅਸੀਂ ਜਿਹੜਾ ਪ੍ਰਮਾਨ ਜਾਰੀ ਕੀਤਾ ਸਰਕਾਰ ਨੇ ਭਗਵੰਤ ਮਾਨ ਨੇ ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਸਾਡੀ ਇਸ ਗੱਲ ਦੇ ਵਿੱਚ ਕੋਈ ਪਾਰਟੀ ਪੱਧਰ ਦੀ ਕੋਈ ਵਿਰੋਧਤਾ ਨਹੀਂ ਹੈ ਇਹ ਨੂੰ ਇਹ ਨਾ ਸਮਝਿਆ ਜਾਵੇ ਪਰ ਸਿੱਖੀ ਪਰੰਪਰਾਵਾਂ ਨੂੰ ਮੱਦੇਨਜ਼ਰ ਰੱਖਦੇ ਹਾਂ ਉਸ ਦੀ ਰੋਸ਼ਨੀ ਦੇ ਵਿੱਚ ਹੀ ਜਿਹੜਾ ਸਰਕਾਰ ਇਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਤਮਸਤਕ ਹੋਵੇ ਸੋ ਅਸੀਂ ਅਪੀਲ ਕਰਦੇ ਹਾਂ ਕਿ ਸ਼ਰੋਮੀ ਗੁਰਦਰਾਪਨ ਦਾ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਦਿੱਤੀ ਜਿਹੜੀ ਰਾਏ ਤੇ مشਵਰਾ ਉਸ ਨੂੰ ਵਾਕੋਬੀ ਸਮਝਣਗੇ ਤੇ ਇਸ ਨੂੰ ਕਿਸੇ ਤਰ੍ਹਾਂ ਦਾ ਟਿੱਪਣੀ ਨਾ ਸਮਝਦਿਆਂ ਹੋਇਆ ਸਿੱਖੀ ਜਿਹੜੀ ਆ ਸਿੱਖੀ ਭਾਵਨਾਵਾਂ ਤੇ ਅਤੇ ਸਿੱਖੀ ਮਰਜ਼ਾਦਾ ਤੇ ਸਿੱਖਾਂ ਦੀ ਜਿਹੜੀ ਪਰੰਪਰਾਵਾ ਉਸ ਦੇ ਤੇ ਕਿਸੇ ਤਰ੍ਹਾਂ ਦਾ ਕੋਈ ਆਂਚ ਨਹੀਂ ਆਉਂਦੇ ਉਹਗੇ ਅਸੀਂ ਆਸ ਕਰਦੇ ਹਾਂ ਕਿ ਸਰਕਾਰ ਇਸ ਦੇ ਬਾਰੇ ਜੀ ਤੁਰੰਤ ਜਿਹੜਾ ਫੈਸਲਾ ਲਵੇ ਤੇ ਇਨ੍ਹਾਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਵੱਡੀ ਪੱਧਰ ਤੇ ਸ਼ਾਮਲ ਹੋਵੇ ਅਸੀਂ ਇਸ ਗੱਲ ਦਾ ਸਵਾਗਤ ਕਰ